ਲਿਵਰ ਖਾਣਾ ਬਿਨਾਂ ਪਚਾਏ ਸਿੱਧਾ ਥੱਲੇ ਸਿੱਟ ਰਿਹਾ, ਥੱਲੇ ਸਿੱਟ ਰਿਹਾ, ਜਿੱਥੇ ਤੱਕ ਜਾ ਰਿਹਾ ਉੱਥੇ ਜਾ ਕੇ ਆਂਤੜੀਆਂ ਥੱਲੇ ਲੇਟ ਰਹੀਆਂ ਨੇ। ਹੌਲੀ ਹੌਲੀ ਹਰਨੀਏ ਦੀ ਦਿੱਕਤ, ਅਪੈਂਡਿਕਸ ਦੇ ਆਪਰੇਸ਼ਨ ਆਪਣੇ ਹੋਣ ਲੱਗ ਜਾਂਦੇ ਆ, ਹੌਲੀ ਹੌਲੀ ਗੋਲ ਬਲੈਡਰ ਦੇ ਇਸ਼ੂਜ਼ ਆ ਜਾਂਦੇ ਆ, ਫੈਟੀ ਲਿਵਰ ਤਾਂ ਹੋ ਹੀ ਗਿਆ, ਤਾਂ ਹੀ ਇਹ ਇਸ਼ੂ ਆਪਣੇ ਜਨਰੇਟ ਹੋ ਰਿਹਾ। ਦੂਸਰੀ ਗੱਲ, ਤੁਸੀਂ ਇਹਦੇ ਵਿੱਚ ਜੇ ਤੁਹਾਡੀ ਕਿਸੇ ਵੀ ਇਸ ਤਰ੍ਹਾਂ ਦੀ ਦੇਖੋ ਸਥਿਤੀ ਹੈਗੀ ਆ, ਤਾਂ ਆਪਾਂ ਨਿਗਾਹ ਇੱਕੋ ਚੀਜ਼ ਤੇ ਮਾਰਨੀ ਵੀ ਗਲਤੀ ਕਿੱਥੇ ਹੋਈ। ਗਲਤੀ ਸਾਡੇ ਤੋਂ ਇੱਥੇ ਹੋਈ, ਜਦੋਂ ਸਾਨੂੰ 2 ਦਿਨ ਤੱਕ ਪੋਟੀ ਨਹੀਂ ਨਾ ਆਈ ਸੀ ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਫਲਾਨੀ ਦਵਾਈ ਖਾਂਦੇ ਆ, ਮੈਡੀਕਲ ਸਟੋਰ ਤੋਂ ਲਈ, ਉਹ ਖਾਂਦੇ ਆ, ਪੇਟ ਸਾਫ਼ ਹੋ ਜੂ। ਬਾਬਾ ਜੀ, ਤੁਹਾਡੇ ਪੇਟ ਨੂੰ ਉਸ ਦਵਾਈ ਦੀ ਲੋੜ ਨਹੀਂ ਸੀ, ਤੁਹਾਡੇ ਪੇਟ ਨੂੰ ਲੋੜ ਸੀ ਅਮਰੂਦ ਦੀ, ਤੁਹਾਡੇ ਪੇਟ ਨੂੰ ਲੋੜ ਸੀ ਗੁਣਗੁਣੇ ਪਾਣੀ ਦੀ। ਤੁਸੀਂ ਚੱਕ ਕੇ ਦੇਤੀ ਦਵਾਈ। ਉਹ ਦਵਾਈ ਨੇ ਮੁੜ ਕੇ ਐਸਾ ਅਸਰ ਦਿਖਾਇਆ, ਜੇ ਦਵਾਈ ਖਾ ਲਈ ਤਾਂ ਪੇਟ ਸਾਫ਼ ਹੋ ਜੂ, ਨਹੀਂ ਖਾਧੀ ਤਾਂ ਪੇਟ ਫੇਰ ਉਵੇਂ ਦਾ ਉਵੇਂ ਆ।